ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹਾਂ ਭਰਾਵੋ ਤਲਵੰਡੀ ਸਾਬੋ ਸਰਮੇ ਕੋਲੇ, ਤੇ ਬਹੁਤ ਸੋਹਣੇ ਟਰੈਕਟਰ ਆ ਭਰਾਵਾਂ ਕੋਲੇ, ਤੇ ਦਿਖਾਉਂਦੇ ਆ ਤੁਹਾਨੂੰ। ਦੋ ਆ ਛੱਤੀ ਸੌ ਤੇ ਦੋ ਹੈਗੇ ਸਵਰਾਜ। ਘੈਂਟ ਚੀਜ਼ ਆ। ਸ਼ਰਮਾ ਜੀ, ਕੀ ਹਾਲ ਚਾਲ ਆ?
ਠੀਕ ਹੈ ਜੀ ਬਾਈ।
ਵਧੀਆ ਵਧੀਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਬਾਈ ਜੀ? ਤੇ ਮਾਲਕ ਚ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ। ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਆ ਕਰੋ, ਝੜੀ ਲਾ ਦਿਆ ਕਰੋ ਬਾਈ ਕਿ ਹਾਂ ਸ਼ਰਮੇ ਨੇ ਵੀਡੀਓ ਪਾਈ ਆ।
ਹਾਂਜੀ ਹਾਂਜੀ। ਹਾਂ।
ਤੇ ਆਪਣੇ ਚ ਉਹ ਲੋਕਾਂ ਵਾਂਗੂ ਹੰਕਾਰ ਹੈ ਹੀ ਨਹੀਂ ਬਾਈ, ਨਾ ਅੱਜ ਆ, ਨਾ ਕੱਲ ਨੂੰ,
ਹਾਂਜੀ,
ਨਾ ਅੱਜ ਤੇ ਨਾ ਕੱਲ ਨੂੰ। ਹੰਕਾਰ ਨਹੀਂ ਬਾਈ ਆਪਣੇ ਚ ਆਉਂਦਾ। ਜਿਵੇਂ ਯੂਟਿਊਬਰ ਹੁੰਦੇ ਆ ਜਾਂ ਕੋਈ ਹੋਰ ਹੁੰਦਾ ਬਾਈ, ਮੈਂ ਨਾ ਕੁਝ ਵੀ ਨਹੀਂ ਕਹਿ ਸਕਦਾ, ਸੌਰੀ ਬਾਈ, ਕਿ ਆਪਾਂ ਤਾਂ ਬਾਈ ਤੁਹਾਡੇ ਤੇ ਆ, ਤੁਹਾਡੇ ਕਰਕੇ ਮੈਂ ਆ ਬਾਈ।
ਸਹੀ ਗੱਲ ਹੈ, ਸਹੀ ਗੱਲ ਹੈ। ਹਾਂ ਹਾਂ,
ਤੇ ਆਪਣੇ ਚ ਹੰਕਾਰ ਨਹੀਂ ਆਉਂਦਾ ਬਾਈ, ਨਾ ਆਵੇ ਤੇ ਨਾ ਆਇਆ। ਠੀਕ ਹੈ, ਅੱਜ ਆਪਾਂ ਬਾਈ ਕੋਲੇ ਆਏ ਆ ਤੇ ਆਪਣਾ ਯਾਰ ਦੋਸਤ ਆ।
ਸਹੀ ਗੱਲ ਹੈ। ਤੇ ਸ਼ਰਮਾ ਜੀ, ਹਾਂਜੀ
ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਕਿਹਾ ਕਿ ਆਪਾਂ ਟਰੈਕਟਰ ਉਹੀ ਫਰਮਾਉਂਦੇ ਆ ਜਿੱਥੇ ਆਪਣਾ ਜ਼ੋਰ ਹੋਵੇ। ਕਿਉਂ ਬਾਈ?
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਈ ਕੀ ਨਾਂ ਤੇਰਾ?
ਕੁਲਵਿੰਦਰ ਮਾਨ ਜੀ,
ਕੁਲਵਿੰਦਰ ਸਿੰਘ ਮਾਨ, ਪਿੰਡ ਆ ਮਲੋਟ ਦਾ ਬਾਈ ਦਾ ਪਿੰਡ ਆ।
ਮਲੋਟ ਜੀ।
ਤੇ ਬਾਈ ਦਾ ਪਹਿਲਾ ਟਰੈਕਟਰ ਦਿਖਾਵਾਂਗਾ ਆਪਾਂ ਹਾਲੈਂਡ ਛੱਤੀ ਤੀਹ, ਚਾਰੇ ਪਾਸੋਂ ਦਿਖਾ ਦੇ ਭੁੱਲਰ।
ਛੱਤੀ ਤੀਹ, ਛੱਤੀ ਤੀਹ ਟਰੈਕਟਰ ਦੇਖੋ ਭਰਾ ਮੇਰਿਓ, ਕੋਕਾ ਪੀਸ ਆ।
ਠੀਕ ਆ ਗੱਲ, ਦੋ ਹਜ਼ਾਰ ਸੱਤ ਮਾਡਲ ਆ।
ਟਾਇਰ ਕਿੰਨੇ ਕਾ ਸ਼ਰਮਾ?
ਟਾਇਰ ਪਿਛਲੇ ਤਾਂ ਬਾਈ ਰੁਪਈਆ ਹੀ ਆ, ਤਾਜ਼ੇ ਆ।
ਹਾਂ, ਪਿਛਲੇ ਤਾਂ ਨਵੀਂ ਆ, ਮੂਹਰਲੇ।
ਮੂਹਰਲੇ ਹੈਗੇ ਜੀ ਪਚੱਤਰ ਕ ਪੈਸੇ, ਅੱਸੀ ਪੈਸੇ ਕਹਿ ਸਕਦੇ ਹੋ।
ਹਾਂਜੀ।
ਤੇ ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਮਾਨ ਸਾਹਿਬ, ਹਨਾ?
ਛਤਰੀ ਮਿਲ ਜੂ ਇਹਦੀ?
ਛਤਰੀ ਛਤਰੀ ਹੈ ਨਹੀਂ ਇਹਦੀ,
ਛਤਰੀ ਪਈ ਕਿੱਥੇ ਦੀ? ਡੰਡਾ
ਛਤਰੀ ਹੈ ਨਹੀਂ,
ਡੰਡਾ ਫੱਟੀ ਹੈਗਾ ਜੀ।
ਫੱਟੀ ਹੈਗੀ ਆ।
ਡੰਡਾ ਫੱਟੀ ਹੈਗਾ, ਛਤਰੀ ਹੈ ਨਹੀਂ।
ਤੇ ਬੈਟਰੀ ਬੂਟਰੀ ਚੰਗੀ ਆ ਬਾਈ।
ਬਿਲਕੁਲ ਸਹੀ ਹੈ।
ਤੇ
ਪੰਜਾਬ ਨੰਬਰ ਹੈ ਜੀ,
ਹਾਂ, ਨੰਬਰ ਪੰਜਾਬ ਜੀ।
ਨੰਬਰ ਪੰਜਾਬ ਆ ਬਾਈ, ਟੂ ਸਪੀਡ ਟਰੈਕਟਰ ਆ ਤੇ ਪਲੱਸ ਬਾਈ ਪਚਵੰਜਾ ਐਚ ਪੀ ਵਾਲਾ ਨਾ ਇਹ,
ਪੰਜਾਬ ਨੰਬਰ ਆ ਭਰਾਵੋ। ਅੱਛਾ ਜੀ, ਸੁਪਰ ਪਲੱਸ, super
ਹਾਂਜੀ, ਪਚਵੰਜਾ।
ਪਚਵੰਜਾ ਐਚ ਪੀ ਵਾਲਾ।
plus. ਇੰਜਨ ਗੇਅਰ ਦਾ ਜੀ
ਓਕੇ ਜੀ, ਜਮਾ ਬਿਲਕੁਲ।
ਇੰਜਨ ਗੇਅਰ ਦਾ ਓਕੇ ਕਹਿੰਦਾ ਬਾਈ।
ਵਾਹ ਕੇ ਲੈ ਜਾਓ ਭਾਵਾਂ,
ਮਾਨ ਸਾਹਿਬ ਉਰੇ ਆਓ ਮੇਰੇ ਕੋਲੇ। ਸਵਾ ਤਿੰਨ ਲੱਖ ਰੁਪਇਆ ਤੁਸੀਂ ਡਿਮਾਂਡ ਲਿਖੀ ਆ
ਵਾਹ ਕੇ ਲੈ ਜਾਓ ਭਾਵਾਂ ਕਹਿੰਦੇ ਭਰਾ ਮੇਰੇ।
ਹਾਂਜੀ,
ਸਵਾ ਤਿੰਨ ਲੱਖ ਡਿਮਾਂਡ ਆ ਭਰਾ ਮੇਰੇ ਵੱਲ।
ਤੇ ਦੇਵੋਗੇ ਕਿੰਨੇ ਦਾ?
ਇੱਕੋ ਹੀ ਗੱਲ ਮੁੱਕ।
ਕਿਹੜਾ ਮਾਡਲ ਹੈ ਜੀ?
ਹਾਂ, ਦਸ ਸੱਤ ਮਾਡਲ,
ਸੱਤ ਮਾਡਲ।
ਸੱਤ ਮਾਡਲ ਹੈ ਜੀ,
ਪੰਜਾਬ ਨੰਬਰ।
ਅੱਛਾ ਜੀ,
ਕਿੰਨੇ ਦਾ ਮਾਨ ਸਾਹਿਬ?
ਪੂਰੇ ਤਿੰਨ ਲੱਖ ਦਾ ਜੀ।
ਮੈਂ ਬਹਿਰਤ ਕਰਨ ਨੂੰ ਹਟਦਾ ਨਹੀਂ,
ਹਾਂ ਵੀ ਕੀ ਹਾਲ ਨੇ? ਸਾਨੂੰ ਵੀ ਕਰਦਿਆ ਕਰ ਲਾਈਵ ਲੂਈਵ ਵਾ।
ਬਹਿਰਤ ਕਰੂੰ। ਆ ਜਾਓ ਵਿੱਚ ਤੁਸੀਂ, ਆ ਜਾਓ।
ਹੋਰ ਹੁਣ
ਆ ਮੇਰੇ ਭਾਈ ਆਏ ਆ ਬਾਈ ਯਾਰ ਵੀਡੀਓ ਦੇਖ ਕੇ।
ਅੱਛਾ ਜੀ,
ਤੇ ਕੀ ਨਾਮ ਬਾਈ ਤੇਰਾ?
ਮੇਰਾ ਨਾਮ ਤਾਂ ਜਗਸੀਰ ਆ, ਪਿਲਸੀਆਂ ਤੋਂ, ਪਿਲਸੀਆਂ।
ਪਿੰਡ ਆ ਜਗਸੀਰ ਸਿੰਘ ਪਿਲਸੀਆਂ ਤੋਂ ਬਾਈ।
ਠੀਕ ਹੈ ਜੀ।
ਤੇ ਬਾਈ ਕਹਿੰਦਾ ਮੈਂ ਸਾਰੀਆਂ ਵੀਡੀਓ ਦੇਖਦਾ ਤੇਰੀਆਂ, ਲਾਈਕ ਕਮੈਂਟ ਸ਼ੇਅਰ ਵੀ ਕਰਦਾ ਬਾਈ।
ਤੇ ਹੋਰ ਹੁਣ
ਬਹੁਤ ਬਹੁਤ ਧੰਨਵਾਦ ਤੇਰਾ, ਬਹੁਤ ਬਹੁਤ ਧੰਨਵਾਦ ਬਾਈ ਤੇਰਾ।
ਫੁੱਲੋ ਫੁੱਲ ਕਰਦਾ, ਇਹ ਕਿਹੜੀ ਗੱਲ ਹੈ?
ਕਿੰਨੇ ਦਾ ਛੱਡ ਦਾਂਗੇ ਜੀ ਇਹ?
ਇਹ ਬਾਈ ਕਹਿੰਦਾ ਤਿੰਨ ਲੱਖ ਦਾ, ਮੈਂ ਬਹਿਰਤ ਕਰਨ ਨੂੰ ਹਟਦਾ ਨਹੀਂ।
ਹਾਂਜੀ ਹਾਂਜੀ,
ਕਰਦਾ ਬਹਿਰਤ ਬਾਈ?
ਮੈਂ ਤਾਂ ਕਰਨ ਹਟਦਾ ਨਹੀਂ।
ਕਰਦਾ ਕਰੂੰਗਾ ਬਾਈ, ਹਟਦਾ ਨਹੀਂ।
ਨਹੀਂ,
ਲੈ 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 ਮੈਨੂੰ ਵਿੱਚ
ਮੈਂ ਤਾਂ ਨਾ ਕਰੋ, ਠੀਕ ਹੈ।
ਟਰੈਕਟਰ ਲੈ ਲਾਂਗੇ ਬਾਈ ਦੋ ਲੱਖ ਤੇ ਸਤਾਨਵੇਂ ਹਜ਼ਾਰ ਰੁਪਏ ਦਾ ਟਰੈਕਟਰ ਲੈ ਲਾਂਗੇ ਬਾਈ।
ਸ਼ੌਂਕ ਨਾਲ ਲੈ ਲਾ, ਵੀਡੀਓ ਪਾ ਦੀ ਹੁਣੀ ਚੰਗਾ।
ਠੀਕ ਹੈ ਜੀ।
ਤੇ
ਧੱਕਾ ਤਾਂ ਨਹੀਂ ਬਾਈ ਤੇਰੇ ਨਾਲ?
ਛੱਡਦਾ ਇਹਨੂੰ ਹੁਣ।
ਮਰਜ਼ੀ ਹੈ ਤੇਰੀ।
ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ।
ਉਹ ਤੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ। ਮਾਨ ਸਾਹਿਬ ਕਹਿੰਦੇ ਧੱਕਾ ਮਰਜੀ ਹੈ ਕਹਿੰਦੇ ਤੇਰੇ।
ਅੱਠ ਸੌ ਪਚਵੰਜਾ ਦੇਖੋ, ਘੈਂਟ ਟਰੈਕਟਰ ਆ ਭਰਾ ਮੇਰੇ,
ਗਿਆਰਾਂ ਮਾਡਲ, ਪੀ ਬੀ ਤਰਵੰਜਾ ਨੰਬਰ।
ਇੱਕ ਮਿੰਟ ਟਾਈਮ ਦਾ ਪੀ ਵੀ ਤਰਵੰਜਾ ਪੰਜਾਬ ਨੰਬਰ ਆ।
ਨਵੇਂ ਟਾਇਰ ਆ ਮਗਰਲੇ ਤੇ।
ਪਿਛਲੇ ਟਾਇਰ ਤਾਂ ਪਤੰਦਰ ਜਮਾਂ ਤਾਜ਼ੇ ਪਾਈ ਫਿਰਦਾ ਦੋਨਾਂ ਦੇ, ਹਨਾ ਬਾਈ ਮਾਨ ਸਾਹਿਬ?
ਹਾਂਜੀ ਹਾਂਜੀ,
ਸਾਰਿਆਂ ਦੇ ਤਾਜੇ ਆਪਣੇ ਕੋਲ।
ਨਵੇਂ ਟਾਇਰ ਆ।
ਐ ਲੱਗਦਾ ਜਿਵੇਂ ਹੁਣੀ ਚੜਾ ਕੇ ਲਿਆਂਦਾ ਹੁੰਦੇ ਆ।
ਤੇ ਮੂਰਲੇ ਸ਼ਰਮਾ ਜੀ ਹੈਗੇ ਅੱਧੇ ਨੱਬੇ ਆ, ਨੱਬੇ ਪੈਸੇ ਟਾਇਰ ਆ ਭਰਾ ਮੇਰੇ।
ਮੂਹਰਲੇ ਨੱਬੇ ਪੈਸੇ ਟਾਇਰ ਹੈਗੇ ਆ ਬਾਈ, ਪਚਾਸੀ ਦਾ ਹੈਗੇ ਹੈਗੇ ਆ।
ਤਿੰਨ ਲੱਖ ਤੇ ਪਚਾਸੀ ਹਜ਼ਾਰ ਡਿਮਾਂਡ ਆ।
ਤੇ ਗੇਅਰ ਇਹਨਾਂ ਦਾ ਓਕੇ ਮਾਨਾ ਹੈ।
ਬਿਲਕੁਲ ਓਕੇ, ਬਾਹਰ ਕੇ ਲੈ ਜੀ ਕੋਈ।
ਤੇ ਛਤਰੀ ਛੁਤਰੀ ਇਹਦੀ
ਬਦਲੀ ਹੈ
ਇਹਦੀ ਵੀ ਹੈ ਨਹੀਂ ਛਤਰੀ,
ਡੰਡਾ ਫੱਟੀ ਹੈਗੀ ਆ।
ਡੰਡਾ ਫੱਟੀ।
ਡੰਡਾ ਫੱਟੀ ਨਹੀਂ ਦੂਆ, ਛਤਰੀ ਹੈ ਨਹੀਂ।
ਗਿਆਰਾਂ ਮਾਡਲ ਆ, ਤਿੰਨ ਲੱਖ ਤੇ
ਗਿਆਰਾਂ ਮਾਡਲ, ਬਲੋਟ ਬਲੋਟ ਨੰਬਰ।
ਬਲੋਟ ਨੰਬਰ, ਤਿੰਨ ਲੱਖ ਤੇ ਪਚਾਸੀ ਹਜ਼ਾਰ ਡਿਮਾਂਡ ਲਿਖੀ ਬੈਠਾ ਬਾਈ।
ਹਾਂਜੀ,
ਕਿੰਨੇ ਦਾ ਮਨਾ?
ਇੱਕੋ ਹੀ ਰਾਹ ਮੋਟਾ ਹੀ, ਤਿੰਨ ਲੱਖ ਸੱਠ ਹਜ਼ਾਰ ਦਾ।
ਸਹੀ ਦੱਸ।
ਸਹੀ ਹੈ ਜਮਾ ਜੀ, ਜੋੜ ਕੇ ਲੈ।
ਪਚਵੰਜਾ ਹਜ਼ਾਰ, ਪਚਵੰਜਾ ਹਜ਼ਾਰ ਕਹਿ ਦੇ, ਕਹਿ ਦੇ।
ਨਹੀਂ। ਨਹੀਂ ਜੀ, ਤਿੰਨ ਲੱਖ ਸੱਠ ਹਜ਼ਾਰ ਰੁਪਿਆ ਟਰੈਕਟਰ ਜੋੜ ਕੇ ਲੈ ਜੇ, ਕੋਈ ਬਲੋ, ਕੋਈ ਕਿਸੇ ਗੱਲੋਂ, ਤੇਲ, ਬ੍ਰੇਕ, ਡਬਲ ਕਲੱਚ, ਰਿਵਰਸ ਵੀਡੀਓ।
ਮੈਂ ਕਹੂੰਗਾ ਫਿਰ ਬਾਈ ਕੁਛ ਕਹੀ ਜਾਵੇ ਯਾਰ, ਠੀਕ ਹੈ ਗੱਲ। ਬਾਈ ਸੱਠ ਕਹਿੰਦਾ, ਆਪਾਂ ਬਾਈ ਤੋਂ ਮੌਕੇ ਤੇ ਪਚਵੰਜਾ ਹਜ਼ਾਰ ਦਾ ਟਰੈਕਟਰ ਲੈ ਲਾਂਗੇ। ਮਾਨ ਮਾਨ ਤੇ ਆਪਾਂ ਨੂੰ ਪੂਰਾ ਪੂਰਾ ਮਾਨ ਆਪਣੇ ਤੋਂ ਮਾਨ ਨੂੰ ਕੋਈ ਗੱਲ ਨਹੀਂ, ਕੋਈ ਤੇ ਧੱਕਾ ਕਰਦਾ ਤੇ ਭਰਾ ਤੈਨੂੰ ਦੇਖ ਰਹੇ ਆਲ ਵਰਲਡ ਦੇ ਵਿੱਚ ਦੇਖ ਰਹੇ ਆ ਬਾਈ, ਤੇ ਤੁਹਾਡੇ ਤੇ ਮਾਣ ਆ ਤਾਈਓ ਕਹਿੰਦਾ ਬਾਈ ਮਾਨ ਸਾਹਿਬ।
ਆਏ ਕਿਹੜੇ ਟੀਕਾ ਨਾ ਲਾ ਸ਼ਰਮਾ ਜੀ, ਸ਼ਰਮਾ ਜੀ ਆਏ ਕਿਹੜੇ ਨਾ ਕਰੋ ਧੱਕਾ। ਨਹੀਂ ਨਹੀਂ, ਉਹ ਤਾਂ ਠੀਕ ਹੈ ਜੀ ਤੁਹਾਡੀ ਗੱਲ। ਨਹੀਂ, ਉਹ ਤਾਂ ਠੀਕ ਹੈ ਜੀ ਗੱਲ।
ਠੀਕ ਹੈ ਗੱਲ, ਕੋਈ ਧੱਕਾ ਨਹੀਂ, ਆਪਦੇ ਭਰਾਵਾਂ ਵਾਸਤੇ ਕਹਿ ਰਿਹਾ। ਉਦੋਂ ਬਾਅਦ ਫੇਰ ਛੱਤੀ ਤੀਹ ਮਾਨ ਸਾਹਿਬ, ਦੋ
ਛੱਤੀ ਤੀਹ ਅੱਠ ਮਾਡਲ ਜੀ।
ਉਦੋਂ ਬਾਅਦ ਆ ਗਿਆ ਫੇਰ ਛੱਤੀ ਤੇ।
ਹਜ਼ਾਰ ਅੱਠ ਮਾਡਲ ਆ, ਟਾਇਰ ਹੈਗੇ ਆ ਬਾਈ ਪੈਂਹਠ ਸੱਤਰ ਪੈਸੇ ਇਹਦੀ ਵੀ।
ਇਹਦੇ ਵੀ ਛਤਰੀ ਹੈ ਨਹੀਂ ਯਾਰ ਇਹਦੇ।
ਛਤਰੀ ਹੈ ਨਹੀਂ ਜੀ, ਜਿਹੜੇ ਹੈਗੀ ਉਹ ਪਰਲੇ ਦੇ ਉੱਤੇ ਆ।
ਅੱਛਾ, ਇਹਦੇ ਵੀ ਹੈ ਨਹੀਂ।
ਇਹ ਛੱਤੀ ਤੀਹ ਅੱਠ ਮਾਡਲ ਆ, ਪੰਜਾਬ ਦੇ ਜੀ।
ਇਹਦਾ ਨੰਬਰ ਕਿੱਥੋਂ ਦਾ? ਇਹ ਵੀ ਪੰਜਾਬ ਨੰਬਰ ਆ ਵੀਰ ਕੋਲ। ਸਾਰੇ ਟਰੈਕਟਰ ਲਗਭਗ ਪੰਜਾਬ ਨੰਬਰ ਹੀ ਹੁੰਦੇ ਆ ਬਾਈ ਕੋਲੇ।
ਪੰਜਾਬ ਨੰਬਰ ਆ।
ਬਠਿੰਡਾ
ਟਾਇਰ ਕਿੰਨੇ ਕਾ ਜੀ?
ਨਹੀਂ, ਬਠਿੰਡੇ ਨਾ ਹੈ,
ਟਾਇਰ ਟਾਇਰ
ਬਠਿੰਡੇ ਨਾ ਪੰਜਾਬ ਨੰਬਰ ਆ ਬਾਈ।
ਪੰਜਾਬ
ਟਾਇਰ ਸ਼ਰਮਾ ਜੀ?
ਟਾਇਰ ਹੈਗੇ ਪੈਂਹਠ ਸੱਤਰ ਪੈਸੇ ਬਾਈ।
ਹਾਂਜੀ
ਤੇ ਪਲੱਸ ਟਰੈਕਟਰ ਆ ਪਚਵੰਜਾ ਐਚ ਪੀ ਵਾਲਾ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਸਾਰਾ ਰੀਜਨਲ ਹੈ ਜੀ।
ਹਾਂਜੀ
ਸਵਾ ਤਿੰਨ ਲੱਖ ਰੁਪਇਆ ਡਿਮਾਂਡ ਕਰਦਾ ਬਾਈ।
ਹਾਂਜੀ।
ਮਾਨ ਸਾਹਿਬ ਕਿੰਨੇ ਦਾ?
ਪੂਰੇ ਤਿੰਨ ਲੱਖ ਦਾ ਜੀ।
ਮੈਂ ਫਿਰ ਬਿਹਤਰ ਕਰੂੰ।
ਕਿਹੜਾ ਮਾਡਲ ਹੈ ਜੀ
ਮੈਂ ਤਾਂ ਤੁਸੀਂ ਹਟਣਾ ਹੀ ਨਹੀਂ ਕਰਨਾ ਜੀ।
ਸ਼ਰਮਾ, ਕਿਹੜਾ ਮਾਡਲ ਹੈ?
ਅੱਠ ਮਾਡਲ
ਅੱਠ ਮਾਡਲ ਹੈ ਜੀ।
ਅੱਠ ਮਾਡਲ।
ਹਾਂਜੀ,
ਆਪਾਂ ਟਰੈਕਟਰ ਲੈ ਲਾਂਗੇ ਬਾਈ, ਤੁਹਾਨੂੰ ਇੰਨੇ ਦਾ ਕਿਸੇ ਨੇ ਦੇਤਾ ਆਪਾਂ ਫੇਰ ਵੀ ਜ਼ਿੰਮੇਵਾਰ ਆ ਬਾਈ।
ਕੀ ਡਿਮਾਂਡ ਆ?
ਡਿਮਾਂਡ ਤਾਂ ਸਵਾ ਤਿੰਨ ਲਿਖੀ ਬੈਠਾ ਪਤੰਦਰ, ਦੋ ਲੱਖ ਤੇ ਪਚਾਨਵੇਂ ਹਜ਼ਾਰ ਦਾ ਟਰੈਕਟਰ ਲੈ ਲਾਂਗੇ ਬਾਈ ਤੋਂ।
ਸਵਾ ਤਿੰਨ, ਦੋ ਲੱਖ ਪਚਾਨਵੇਂ ਹਜ਼ਾਰ ਦਾ ਬਣ ਜੂ ਭਰਾ ਮੇਰੇ ਛੱਤੀ ਤੇ।
ਆਪਾਂ ਨਾ ਵੀਡੀਓ ਪਾਉਣ ਤੋਂ ਪਹਿਲਾਂ ਕਹਿਤਾ ਸੀ ਆਪਾਂ ਟਰੈਕਟਰ ਉਹ ਫਰਮਾਉਂਦੇ ਹੁੰਦੇ ਜਿੱਥੇ ਜ਼ੋਰ ਹੋਵੇ।
ਹਾਂ,
ਨਹੀਂ ਅਗਲਾ ਇੱਕ ਰੁਪਿਆ ਨਹੀਂ ਘਟਾਉਂਦਾ, ਆਪਾਂ ਪੰਜ ਪੰਜ ਹਜ਼ਾਰ ਚੱਕ ਦਿੰਦੇ ਆਪਦੀ ਮਰਜ਼ੀ ਨਾਲ।
ਇਹਦੇ ਇਹ ਇਹਨਾਂ ਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ?
ਹਾਂ ਪੁਰਾਣਾ ਕੱਟਿਆ ਜਾਊ ਬਾਈ।
ਲੋਨ ਫੈਂਸ
ਕੱਟਿਆ ਜਾਊਗਾ
ਲੋਨ ਫੈਂਸ ਬਾਈ ਜਿਹੜਾ ਬਾਰਾਂ ਤੋਂ ਉੱਪਰ ਆ ਉਹਨਾਂ ਤੇ ਹੋਊਗਾ।
ਉਹ ਦੋਵਾਂ ਤੇ, ਸ਼ਿਵਰਾਜਾਂ ਦੇ ਦੋਵਾਂ ਤੇ ਹੋ ਜਾਊਗਾ।
ਉੱਤੇ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਹੈਗਾ ਤੇਰਾਂ ਮਾਡਲ ਆ,
ਹਾਂਜੀ,
ਤੇਰਾਂ ਮਾਡਲ ਆ।
ਬਠਿੰਡਾ ਨੰਬਰ ਆ ਬਾਈ।
ਪੰਜਾਬ ਨੰਬਰ।
ਟਰੈਕਟਰ ਤੋਂ ਐ ਲਾ ਲਾ, ਇੱਕ ਮਿੰਟ ਮਾਨ ਸਾਹਿਬ,
ਇਹ ਬਾਈ ਜੀ ਮਾੜਾ
ਹਾਂਜੀ
ਟਰੈਕਟਰ ਬਾਈ ਜੀ ਐ ਲਾ ਲਓ ਹਿਸਾਬ ਆ, ਜਿੱਤੇ ਮੇਰੀ ਰੂਹ ਜਾਂ ਰੂਹ ਜੀ ਖੁਸ਼ ਹੋਵੇ ਨਾ, ਮੈਂ ਉਹਦੇ ਬਾਰੇ ਕਹਿੰਦਾ ਹੁੰਦਾ।
ਹਾਂਜੀ
ਟਰੈਕਟਰ ਮਾਡਲ ਹੀ ਤੇਰਾਂ, ਟਰੈਕਟਰ ਦੀ ਕੰਡੀਸ਼ਨ ਆ ਜਿਹੜੀ ਬਾਈ ਸੋਲਾਂ ਸਤਾਰਾਂ ਵਰਗੀ ਆ।
ਹਾਂਜੀ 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 ਹਾਂਜੀ, ਆਪਾਂ ਕੋਕਾ ਪੀਸ ਆ।
ਕਿਉਂ ਮਾਨ ਸਾਹਿਬ?
ਓਰੀਜਨਲ ਤਿੰਨ ਹਜ਼ਾਰ ਘੰਟਾ ਚੱਲਿਆ ਜੀ।
ਟਰੈਕਟਰ ਤੋਂ ਐ ਲਾ ਲਓ ਸਾਹਿਬ ਬਾਈ, ਕੋਕਾ ਪੀਸ ਹੀ ਆ ਬਾਈ ਦਾ।
ਅੱਛਾ,
ਓਰੀਜਨਲ ਤਿੰਨ ਹਜ਼ਾਰ ਘੰਟਾ ਚੱਲਿਆ ਵੀਰੇ, ਕਿਸੇ ਨਟ ਨੂੰ ਕੋਈ ਚਾਬੀ ਲੱਭੀ ਲੱਗੀ ਕੋਈ ਜਾਂ ਕਿਤੇ ਰੰਗ ਪੇਂਟ,
ਤੇ ਬਾਈ
ਹਾਂਜੀ,
ਕਲਮ ਦਾ ਨਿਸ਼ਾਨ ਵੀ ਵਿਖਾ ਦੇ, ਲਿਖ ਕੇ ਦੇਵਾਂਗੇ।
ਲਿਖ ਕੇ ਦੇਵਾਂਗੇ।
ਠੀਕ ਹੈ ਜੀ, ਠੀਕ।
ਤੇ ਮੀਟਰ ਦਿਖਾ ਦੇ ਬਾਈ ਮਾੜਾ ਜਿਹਾ,
ਓਰੀਜਨਲ ਤਿੰਨ ਹਜ਼ਾਰ ਘੰਟਾ, ਬਠਿੰਡਾ ਨੰਬਰ ਹੈ ਜੀ।
ਮੀਟਰ ਕਿੰਨਾ ਚੱਲਿਆ?
ਫੇਰ ਅਗਲਾ ਕਹਿੰਦਾ ਕਿ ਯਾਰ ਜਾਣ ਕੇ ਕਹੀ ਜਾਂਦੇ ਆ।
ਮੀਟਰ ਦੇਖ ਲਓ ਭਰਾ ਮੇਰੇ,
ਹੈ
ਪਿਛਲੇ ਪਾਸਿਓਂ ਵੀ ਦਿਖਾ ਦੇ ਬਾਈ।
ਤਿੰਨ ਹਜ਼ਾਰ ਘੰਟਾ ਚੱਲਿਆ।
ਤਿੰਨ ਹਜ਼ਾਰ ਘੰਟਾ ਚੱਲਿਆ ਓਰੀਜਨਲ ਜੀ।
ਇਹ ਕਿਹੜੀ ਡੱਬੀ 'ਚ ਲੁਕੋ ਕੇ ਰੱਖਿਆ
ਠੀਕ ਹੈ ਜੀ।
ਇਹ ਕਿਤੇ ਲਕੋਇਆ ਹੀ ਸੀ ਬਸ।
ਇਹ? ਐ ਲੱਗਦਾ ਬਾਈ ਉਹ
ਕਿਤੋਂ ਵੇਖ ਲਓ, ਮੈਂ ਤੈਨੂੰ ਕਲਮ ਲੱਗੀ ਸਬੂਤ ਕਰ ਦੇ ਕੋਈ ਕੰਮ
ਇਹ ਮਾਡਲ ਕਿਹੜਾ ਜੀ?
ਸਤਨਾਮ ਦੇ ਆਖਣ ਵਾਂਗੂ ਬਾਈ ਸੂਰਜ ਵੱਜ ਵਿੱਚ ਬਾਜ
ਨਾਲ।
ਮਾਡਲ ਕਿਹੜਾ ਇਹ?
ਬਾਜ ਮੁੜਦਾ ਇਹਦੇ।
ਤੇਰਾਂ ਮਾਡਲ ਆ ਜੀ, ਤੇਰਾਂ।
ਤੇਰਾਂ ਮਾਡਲ ਆ। ਤੇ ਸ਼ਰਮਾ ਜੀ, ਕੀ ਡਿਮਾਂਡ ਡਮੂੰਡ ਆ?
ਡਿਮਾਂਡ ਚਾਰ ਲੱਖ ਪੱਚੀ ਹਜ਼ਾਰ ਰੁਪਇਆ ਜੀ।
ਡਿਮਾਂਡ ਤਾਂ
ਚਾਰ ਲੱਖ ਪੱਚੀ ਹਜ਼ਾਰ। ਕਿੰਨੇ ਦਾ ਛੱਡ ਦਾਂਗੇ
ਚਾਰ ਲੱਖ ਦਸ ਹਜ਼ਾਰ ਦਾ।
ਇਹ ਮੇਰਾ ਵਿੱਚ ਰੱਖਣ ਲੱਗ ਗਿਆ ਹੁਣ ਤੂੰ।
ਸ਼ਰਮਾ ਜੀ, ਦੱਸੋ।
ਨਹੀਂ, ਇਹ ਤਾਂ ਬਾਈ ਜੀ ਮੇਰੀ ਗੱਲ ਸੁਣ ਲੈ, ਇਹ ਤਾਂ ਐ ਸਾਂਭਿਆ ਜਮਾਂ ਨਾਗਾ ਵਾਂਗੂ, ਇਹਦਾ ਰੇਟ ਹੀ ਹੈ।
ਨਹੀਂ ਯਾਰ ਨਾ ਬਾਈ, ਤੁਹਾਨੂੰ ਗੱਲ ਦੱਸਾਂ ਮੈਂ ਮਾਨ ਸਾਹਿਬ, ਬਾਈ
ਹਾਂ,
ਬਾਈ ਜੀ।
ਜੀ ਤੁਹਾਨੂੰ ਇੰਨੇ ਦਾ ਟਰੈਕਟਰ ਮਾੜਾ ਨਹੀਂ ਹੈਗਾ,
ਟਰੈਕਟਰ ਮਾਡਲ ਮਾਡਲ ਨਾ ਵੇਖੋ, ਕੰਡੀਸ਼ਨ ਵੇਖੋ, ਵੀਹ ਮਾਡਲ ਦੀ ਕੰਡੀਸ਼ਨ ਵਿਖਾਉਂਦਾ ਰੇਟ।
ਹਾਂਜੀ ਹਾਂਜੀ
ਤੁਹਾਨੂੰ ਮਾੜਾ ਨਹੀਂ ਹੈਗਾ ਟਰੈਕਟਰ ਬਾਈ। ਚਾਰ ਲੱਖ ਤੇ ਪੰਜ ਹਜ਼ਾਰ ਦਾ,
ਹਾਂਜੀ ਹਾਂਜੀ ਚਾਰ ਪੰਜ ਦਾ ਦੇ ਦਾਂਗੇ।
ਚਾਰ ਲੱਖ ਪੰਜ ਹਜ਼ਾਰ ਦਾ ਬਾਈ ਦਸ ਕਹਿੰਦਾ ਸੀ, ਚਾਰ ਲੱਖ ਪੰਜ ਹਜ਼ਾਰ ਦਾ ਟਰੈਕਟਰ ਲੈ ਲਾਂਗੇ ਬਾਈ ਤੋਂ ਕੁੱਟ ਮਾਰ ਕੇ।
ਹਾਂਜੀ, ਨੰਬਰ ਬੋਲ ਦਿਓ।
ਬਾਈ ਨੰਬਰ ਦੱਸ ਦੇ ਤੇਰਾ ਸਿੱਧਾ ਹੀ।
ਅਠਾਨਵੇਂ ਸੱਤ ਸਤਾਹਠ ਜੀ
ਅਠਾਨਵੇਂ ਸੱਤ ਸੌ ਸਤਾਹਠ ਬਾਈ ਛੱਤੀ ਇੱਕ ਸਤਾਸੀ।
ਛੱਤੀ ਇੱਕ ਸਤਾਸੀ, ਕੁਲ ਕੁਲਵਿੰਦਰ ਮਾਨ ਜੀ।
ਠੀਕ ਹੈ ਜੀ।
ਕੁਲਵਿੰਦਰ ਸਿੰਘ ਮਾਨ ਬਾਈ ਦਾ ਪਿੰਡ ਆ, ਮਲੋਟ ਸ਼ਹਿਰ ਆ। ਠੀਕ ਹੈ ਗੱਲ ਬਾਈ, ਇਹਨੂੰ ਫੋਨ ਕਰ ਲਿਓ ਜੇ ਤੁਹਾਡੇ ਨਾਂ ਲੋਟ ਆਇਆ ਇਹ ਬਾਈ, ਮੈਨੂੰ ਫੋਨ ਕਰ ਲਿਓ।
ਠੀਕ ਹੈ ਜੀ।
ਹਾਂ, ਬਾਕੀ ਭਰਾ ਮੇਰੇ ਸ਼ਰਮੇ ਦਾ ਤੇ ਬਾਈ ਦਾ, ਸ਼ਰਮੇ ਦਾ ਤੇ ਬਾਈ ਦਾ ਭਰਾ ਮੇਰੇ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੇ ਭਾਵੇਂ ਬਾਈ ਨਾਲ ਕੰਟੈਕਟ ਕਰ ਲਿਓ ਤੇ ਭਾਵੇਂ ਕਰ ਲਿਓ ਭਰਾ ਮੇਰੇ ਸ਼ਰਮੇ ਨਾਲ।
ਠੀਕ ਹੈ ਗੱਲ ਬਾਈ ਨੂੰ। ਬਾਕੀ ਇੱਕ ਗੱਲ ਹੋਰ ਆ ਬਾਈ ਤੁਹਾਨੂੰ ਬਾਈ ਜੀ, ਗੱਲ ਇੱਕ ਹੋਰ ਆ ਬਾਈ, ਕਹੇ ਨਾ ਕਹੇ ਮੈਂ ਕਹਿਣਾ,
ਹਾਂਜੀ
ਜਦੋਂ ਤੁਹਾਡਾ ਅਸੀਂ ਪਾਟੇ ਨੋਟ ਨਹੀਂ ਲੈਂਦੇ ਤੇ ਮਾੜਾ ਟਰੈਕਟਰ ਨਾ ਲਓ।
ਹਾਂਜੀ ਹਾਂਜੀ ਸਹੀ ਗੱਲ ਹੈ।
ਠੀਕ ਹੈ ਗੱਲ, ਸੌਦਾ ਕਰਕੇ ਸੌ ਦਾ ਨੋਟ ਫੜਾ ਕੇ ਬਾਈ ਨੂੰ ਬੇਸ਼ੱਕ ਬਾਈ ਸੰਦ ਪਾ ਲਿਓ, ਮਗਰ ਬਾਹ ਕੇ ਲੈ ਕੇ ਜਾਇਓ,
ਚਲਾ ਕੇ ਬਾਹ ਕੇ ਵੇਖੋ, ਬਾਹ ਕੇ ਵੇਖੋ ਜੀ,
ਹਾਂ,
ਚਲਾ ਕੇ ਬਾਹ ਕੇ ਜਿਵੇਂ ਤੁਹਾਡੀ ਤਸੱਲੀ ਆਉਂਦੀ ਹੈ ਉਵੇਂ ਟਰੈਕਟਰ ਲੈ ਕੇ ਜਾਓ। ਕਿਉਂ ਮਾਨ ਸਾਹਿਬ, ਠੀਕ ਹੈ ਨਾ ਗੱਲ ਬਾਈ?
ਜਮਾ ਜਿਵੇਂ ਮਰਜ਼ੀ ਤਸੱਲੀ ਕਰਕੇ ਲੈ ਜਾਓ ਜੀ।
ਹਾਂਜੀ ਹਾਂਜੀ
ਤੇ ਲਾਇਕ ਕਮੈਂਟ ਬਾਈ ਦੱਬ ਕੇ ਕਰ ਦਿਓ, ਤੁਹਾਡੇ ਵਾਸਤੇ ਇੰਨੀ ਮਿਹਨਤ ਕਰਦਾ ਬਾਈ ਮੈਂ। ਤੇ ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਨ ਸਾਹਿਬ।
ਸਤਿ ਸ਼੍ਰੀ ਅਕਾਲ।
ਓਕੇ ਭਰਾ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ, Bhullar Talwandi Sabo ala.
ਠੀਕ ਹੈ।
ਤੇ ਓਕੇ ਜੀ, ਧੰਨਵਾਦ।